ਉਹਨਾਂ ਦੇ ਵੱਲੋਂ ਸਾਰੀਆਂ ਕਰਕੇ ਇਹ
ਲੁਧਿਆਣਾ ਦੇ ਲਾਡੋਵਾਲ ਪੇਪਰ ਮਿਲ ਫੈਕਟਰੀ ਵਿੱਚ ਲੱਗੀ ਭਿਆਨਕ ਅੱਗ ਅਤੇ ਮੌਕੇ ਤੇ ਪਹੁੰਚੀ ਅੱਗ ਬੁਝਾਊ ਦਸਤਿਆਂ ਦੇ ਵੱਲੋਂ ਘਟਨਾ ਤੇ ਕਾਬੂ ਪਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਫੈਕਟਰੀ ਮਾਲਕ ਜਤਿੰਦਰਪਾਲ ਸਿੰਘ ਨੇ ਦੱਸਿਆ ਕਿ ਮੈਂ ਫੈਕਟਰੀ ਦੇ ਅੰਦਰ ਹੀ ਮੌਜੂਦ ਸੀ, ਵਰਕਰ ਮੈਨੂੰ ਚਾਹ ਦੇ ਕੇ ਗਏ ਤੇ ਨਾਲ ਦੇ ਨਾਲ ਕਹਿਣ ਲੱਗ ਗਏ ਕਿ ਅੱਗ ਲੱਗ ਗਈ, ਅੱਗ ਲੱਗ ਗਈ। ਹਾਲਾਂਕਿ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ, ਪਰ ਉਹਨਾਂ ਕਿਹਾ ਕਿ ਇੱਕ ਵਿਅਕਤੀ ਅੰਦਰ ਮੌਜੂਦ ਸੀ, ਉਹਨੇ ਵੀ ਜੰਪ ਮਾਰ ਕੇ ਬਾਹਰ ਨਿਕਲਿਆ ਅਤੇ ਫੈਕਟਰੀ ਦਾ ਇੱਕ ਕਰੋੜ ਦਾ ਨੁਕਸਾਨ ਹੋ ਚੁੱਕਿਆ ਹੈ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨਾ ਨਾ, ਮੈਂ ਇੱਥੇ ਹੀ ਸੀ, ਦਫ਼ਤਰ 'ਚ ਹੀ ਸੀ।
ਜੀ।
ਮੇਰੇ ਕੋਲ ਬੰਦਾ ਆਏ ਸੀ ਬਾਹਰੋਂ, ਉਹ ਨਿਕਲੇ ਨੇ ਤੇ ਬਸ ਮੈਨੂੰ, ਮੈਂ ਅੰਦਰ ਚਾਹ ਬਣਾਉਣ ਲੱਗਾ ਸੀ ਤੇ ਚਾਹ ਮੁੰਡੇ ਨੇ ਬਣਾਈ ਤੇ ਦੇ ਦਿੱਤੀ ਮੈਨੂੰ।
ਹੂੰ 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 ਹੂੰ
ਇੱਕ ਤਾਂ ਮੁੰਡਾ ਭੱਜਦਾ ਆਇਆ, ਕਹਿੰਦਾ ਜੀ ਉਹ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਮੈਂ ਕਿਹਾ ਤੂੰ ਇੱਧਰ ਭੱਜਿਆ, ਪਾਣੀ ਪਾ।
ਪਾਣੀ ਪਾ, ਹਾਂ।
ਉਹ ਕਹਿੰਦਾ ਪਾ ਰਿਹਾ ਮੁੰਡੇ, ਪੰਜ ਛੇ ਬੰਦੇ ਸਾਡੇ ਅੰਦਰ ਕੰਮ ਚੱਲ ਰਿਹਾ, ਸਾਰੀ ਮੇਨਟੇਨੈਂਸ ਚੱਲ ਰਹੀ ਸੀ।
ਹੂੰ ਜੀ।
ਤੇ ਉਹ ਭੱਜ ਕੇ ਸਾਰਿਆਂ ਨੇ ਗਏ ਪਾਣੀ ਲੈਣ, ਸਾਰਿਆਂ ਨੇ ਪਾਣੀ ਪੂਣੀ ਪਾਉਣਾ ਸ਼ੁਰੂ ਕਰਤਾ।
ਹੂੰ ਹੂੰ ਹੂੰ
ਹਨੇਰੀ ਇੰਨੀ ਤੇਜ਼ ਸੀ, ਪੰਜ ਮਿੰਟਾਂ 'ਚ ਹੀ ਪਤਾ ਨਹੀਂ ਹਵਾ ਹੀ ਲੈ ਗਈ ਅੱਗੇ ਤੇ ਅੱਗੇ ਅੱਗੇ।
ਹੂੰ ਹੂੰ
ਸਗੋਂ ਸਾਡਾ ਇੱਕ ਮੁੰਡਾ ਅੰਦਰ ਫਸ ਗਿਆ ਸੀ, ਉਹਨੂੰ ਮੈਂ ਕਿਹਾ ਨਿਕਲ ਬਾਹਰ, ਜੰਪ ਮਾਰ।
ਹੂੰ ਹੂੰ
ਉਹ ਫਿਰ ਜਿਹੜੀ ਪਰਾਲੀ ਦੇ ਨਹੀਂ ਸੀ ਲੱਗਿਆ, ਉਹਨੇ ਜੰਪ ਮਾਰ ਕੇ ਪਰਲੇ ਪਾਸੇ ਛ- ਛਾਲ ਮਾਰੀ।
ਨਿਕਲਿਆ, ਠੀਕ ਹੈ। ਬਚਾਅ ਹੋ ਗਿਆ ਕੋਈ?
ਉਹ ਦੋ ਹਾਂ ਬਚ ਗਿਆ।
ਜ਼ਖਮੀ ਤਾਂ ਨਹੀਂ ਹੋਇਆ ਕੋਈ?
ਉਹ ਸਾਰੀ ਬਾਂਹ ਉਹਦੀ ਛਿੱਲੀ ਗਈ ਵਿਚਾਰੇ ਦੀ, ਹਸਪੀਟਲ ਭੇਜਿਆ ਉਹਨੂੰ।
ਬਾਂਹ ਛਿੱਲ ਗਈ। ਹੂੰ ਹਸਪੀਟਲ ਭੇਜਿਆ। ਤੇ ਕਾ- ਕੀ ਭਾਈ ਕਾਹਦੀ ਫੈਕਟਰੀ ਹੈ, ਕੀ ਬਣਦਾ ਇੱਥੇ?
ਸਾਡੇ ਤੇ ਪੇਪਰ ਬਣਦਾ, ਲੇਕਿਨ ਕੁਦਰਤੀ ਰੱਬ ਵੱਲੋਂ ਅਸੀਂ ਮਹੀਨੇ ਤੋਂ ਨਾ ਉਹ ਸਾਰੀ ਮੇਨਟੇਨੈਂਸ ਕਰ ਰਹੇ ਹਾਂ।
ਅੱਛਾ। ਹੂੰ ਹੂੰ
ਉਹ ਮੇਨਟੇਨੈਂਸ ਦੇ ਚੱਕਰ 'ਚ ਹੀ ਬਚ ਗਏ।
ਕੰਮ ਬੰਦ ਸੀ? ਕੰਮ ਬੰਦ ਸੀ।
ਹਾਂ, ਪਲਾਂਟ ਬੰਦ ਸੀ।
ਹੂੰ ਤੇ ਆ ਕੀ ਪਰਾਲੀ ਹੈ?
ਮਿੰ
ਇਹ ਪਰਾਲੀ ਤੋਂ ਹੀ ਬਣਦਾ ਅੱਗੇ ਅ, ਜਿਹੜਾ ਬੋਇਲਰ ਚਲਾਉਂਦੇ ਨਾਲ।
ਨਹੀਂ, ਬੋਇਲਰ ਚਲਾਉਂਦੇ ਅੱਜ ਕੱਲ੍ਹ ਸਰਕਾਰ ਨੇ ਬੰਦ ਕੀਤਾ, ਕੋਲਾ ਨਹੀਂ ਚਲਾ ਸਕਦੇ, ਨਾ ਫੱਕ ਚਲਾ ਸਕਦੇ ਹੋ, ਸੁਆਹ ਸੁੱਟਣ ਦੀ ਪ੍ਰੋਬਲਮ।
ਹੂੰ ਹੋਰ ਜੀ ਜੀ ਜੀ। ਹੂੰ ਹੂੰ ਤੇ ਕਿੰਨਾ ਕੁ ਨੁਕਸਾਨ ਦਾ ਭਾਜੀ ਲੱਗਦਾ ਹੈ, ਕਿੰਨਾ ਕੁ ਨੁਕਸਾਨ ਦਾ ਖਦਸ਼ਾ ਹੈਗਾ?
ਇਹ ਪਰਾਲੀ ਵੈਸੇ ਬਾਜੀ ਕੋਈ ਕਹਿ ਨਹੀਂ ਜਾ ਸਕਦਾ, ਬਹੁਤ ਜ਼ਿਆਦਾ।
ਹੂੰ ਕਦੇ ਇੱਕ ਹੋਰ ਹੂੰ ਫਿਰ ਵੀ ਅੰਦਾਜ਼ਾ ਮਤਲਬ ਕਿੰਨੇ ਕੁ ਦਾ ਨੁਕਸਾਨ ਲਗਭਗ ਤੁਹਾਡਾ?
ਇਸ ਕਰਕੇ ਮੈਂ ਕੋਈ ਅਸੈਸ ਕਰਾਂ, it is better. ਹੈਗਾ ਸੌ ਰੁਪਏ ਤੋਂ ਥੱਲੇ ਹੈ।
ਹੂੰ ਤੇ ਕਿੱਦਾਂ ਲੱਗਦਾ ਵੀ ਜਿੱਦਾਂ ਦੂਜੀ ਫੈਕਟਰੀ 'ਚ ਵੀ ਤੁਹਾਡੇ ਕਹਿੰਦੇ ਅੱਗ ਲੱਗੀ ਹੋਈ ਉੱਧਰ ਵੀ?
ਉਹ ਪੰਦਰਾਂ ਸਾਲ ਪਹਿਲੇ ਲੱਗੀ ਸੀ ਇਹ।
ਅੱਛਾ, ਉੱਧਰ ਲੱਗੀ ਸੀ ਉਹ।
ਹਾਂ।
ਠੀਕ। ਸੌ ਦਾ ਕੀ ਮਤਲਬ, ਕਿੰਨਾ ਨੁਕਸਾਨ ਹੈ?
ਕਰੋੜ ਦੇ ਨੇੜੇ ਤੇੜੇ, ਮਤਲਬ ਸੌ ਮੀਨਸ ਕਰੋੜ
ਇੱਕ ਕਰੋੜ ਦਾ ਨੁਕਸਾਨ ਦਾ ਖਦਸ਼ਾ ਹੈਗਾ, ਨੇੜੇ ਤੇੜੇ ਹੈਗਾ।
ਨੇੜੇ ਤੇੜੇ, ਕਿਉਂਕਿ ਹਾਲੇ ਪਤਾ ਨਹੀਂ ਨਾ, ਟਰਾਂਸਫਾਰਮਰ ਦੇ ਵਿੱਚ ਵੀ ਪਟਾਕਾ ਬੋਲਿਆ।
ਹੂੰ ਹੂੰ ਤੇ ਫਾਇਰ ਬ੍ਰਿਗੇਡ ਹੂੰ ਫਾਇਰ ਬ੍ਰਿਗੇਡ ਨੂੰ ਕਦੋਂ ਬੁਲਾਇਆ, ਕਦੋਂ ਆਏ?
ਆ ਗਈ ਸੀ ਅੱਧੇ ਘੰਟੇ 'ਚ।
ਅੱਧੇ ਘੰਟੇ ਚ ਆ ਗਏ ਸੀ।
ਉਹੀ ਪਹਿਲੀ ਅੱਧੇ ਘੰਟੇ ਬਾਅਦ ਆ ਗਈ, ਦੂਜੀ ਪੌਣੇ ਪੌਣੇ ਘੰਟੇ ਬਾਅਦ ਆ ਗਈ ਸੀ।
ਕਿੰਨੀਆਂ ਕਿੰਨੀਆਂ ਗੱਡੀਆਂ ਆ ਚੁੱਕੀਆਂ ਨੇ?
ਚਾਰ ਤਿੰਨ ਤਾਂ ਲੱਗੀਆਂ ਮੈਂ ਕਿਹਾ।
ਹੂੰ ਔਰ ਨਾਲ ਚੱਲ ਰਿਹਾ ਲਗਾਤਾਰ।
ਨਾਲੇ ਰੈਗੂਲਰ ਪਾਣੀ ਅਸੀਂ ਚਲਾ ਰੱਖਿਆ ਪੂਰਾ, ਨਾਲੋਂ ਨਾਲ ਕਿ ਦੋ ਘੰਟੇ ਤੋਂ ਚੱਲਦਾ ਪਿਆ ਡੀਜ਼ਲ ਟਰੱਕ।
ਸੇਫਟੀ ਦੇ ਪ੍ਰਬੰਧ ਸੀਗੇ ਪਹਿਲੀ ਆਲਰੇਡੀ, ਜਿੱਦਾਂ ਪਾਈਪ ਪੂਈਪ ਟਿਊਬਵੈੱਲ ਤੁਹਾਡਾ ਹੈਗਾ ਸੀ?
ਹਾਂ ਹਾਂ, ਲੈ ਪਾਣੀ ਤਾਂ ਹੀ ਬਚਾਇਆ। ਉਹ ਤਾਂ ਇੱਕਦਮ ਬਿਜਲੀ ਟਰਾਂਸਫਾਰਮਰ 'ਚ ਗਈ ਨਾ, ਬਿਜਲੀ ਬੰਦ ਹੋ ਗਈ ਤੇ ਸਾਡੇ ਅੰਦਰ ਦਾ ਪਾਣੀ ਬੰਦ ਹੋ ਗਿਆ।
ਹੂੰ ਹੂੰ ਬਿਜਲੀ ਬੰਦ ਹੋ ਗਈ, ਹਾਂ। ਬੰਦ ਹੋ ਗਿਆ, ਹਾਂ।
ਹੁਣ ਅਸੀਂ ਬਾਹਰ ਟਿਊਬਵੈੱਲ ਜਿਹੜਾ ਲੱਗਾ, ਉੱਥੇ ਟਰੈਕਟਰ ਲਾ ਕੇ ਲੈ ਰਹੇ।
ਉੱਥੋਂ ਲੈ ਰਹੇ ਪਾਣੀ। ਹੂੰ ਠੀਕ।
ਮੇਰਾ ਨਾਮ ਰਾਜਨ ਸਿੰਘ ਹੈ।
ਅੱਛਾ, ਅ, ਕੀ ਹੋਇਆ ਇੱਥੇ ਤੇ ਅ, ਕਦੋਂ ਦੀ ਘਟਨਾ ਹੈਗੀ ਹੈ ਤੇ ਹੁਣ ਕੀ ਹਾਲਾਤ ਹੈ?
ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਇਤਲਾਹ ਆਈ ਸੀਗੀ ਕਿ ਲਾਡੋਵਾਲ ਹੇਮਕੁੰਡ ਪੇਪਰ ਮਿਲ 'ਚ ਅੱਗ ਲੱਗ ਗਈ ਕਰਕੇ। ਅਸੀਂ ਗੱਡੀ ਲੈ ਕੇ ਆਏ ਹਾਂ। ਤਿੰਨ ਗੱਡੀਆਂ ਇਕੱਠੀਆਂ ਹੈੱਡਕੁਆਟਰ ਤੋਂ, ਦੋ ਗੱਡੀਆਂ ਹੈੱਡਕੁਆਟਰ ਦੀਆਂ, ਦੋਨੇ ਤਿੰਨੇ ਹੀ ਤਿੰਨੇ ਹੀ ਗੱਡੀਆਂ ਹੈੱਡਕੁਆਟਰ ਤੋਂ ਆਈਆਂ, ਦੋ ਵੱਡੀਆਂ ਇੱਕ ਛੋਟੀ।
ਹੂੰ
ਤੇ ਪਰਾਲੀ ਬਹੁਤ ਜ਼ਿਆਦਾ ਮਾਤਰਾ 'ਚ ਹੈਗੀ, ਢੇਰ ਦੇ ਢੇਰ ਲੱਗੇ ਹੋਏ ਆ, ਜਿਹਦੇ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਤੇ ਇੱਕ ਤਾਂ ਹਵਾ ਕਰਕੇ ਫਿਰ ਜਿੰਨੀ ਬੁਝਾ ਰਹੇ ਉਨੀ ਹਵਾ ਨਾਲ ਫੇਰ ਧੁੱਕ ਜਾਂਦੀ ਹੈ।
ਖੁੱਲ ਕੇ ਜਾਂਦੀ ਹੈ। ਹੂੰ ਤੇ ਇਹ ਕੀ ਕ- ਕਿਹੜੀ ਮਿਲ ਹੈ, ਕੀ ਬਣਦਾ ਇੱਥੇ?
ਹਾਂਜੀ। ਹੇਮਕੁੰਡ ਗੱਤਾ ਪੇਪਰ ਮੈਂ ਲਿਖਾਇਆ ਸੀਗਾ, ਪਰ ਹੇਮਕੁੰਡ ਗੱਤਾ।
ਹੂੰ ਹੂੰ ਪੇਪਰ ਮਿਲ ਹੈ।
ਹਾਂ, ਪੇਪਰ।
ਤੇ ਕਿੰਨੀ ਗੱਡੀਆਂ ਹੁਣ ਤੱਕ ਲੱਗ ਚੁੱਕੀਆਂ ਪਾਣੀ ਦੀਆਂ?
ਗੱਡੀਆਂ ਦਾ ਇੱਦਾਂ ਜੀ, ਇੱਧਰ ਬਾਹਰ ਟਿਊਬਵੈੱਲ ਲੱਗਾ, ਟਿਊਬਵੈੱਲ ਤੋਂ ਹੀ ਪਾਣੀ ਲੈ ਰਹੇ ਹਾਂ।
ਹੂੰ ਹੂੰ ਹੂੰ
ਮੇਰੇ ਖਿਆਲ 'ਚ ਅੱਠ ਦਸ ਗੱਡੀਆਂ ਤਾਂ ਲੱਗ ਗਈਆਂ ਹੋਣਗੀਆਂ।
ਰਿਪੀਟ ਹੋ ਚੁੱਕੀਆਂ ਨੇ।
ਹਾਂਜੀ।
ਤੇ ਕਦੋਂ ਦੀ ਅੱਗ ਲੱਗੀ ਹੈ ਤੇ ਹੁਣ ਕਿੱਦਾਂ ਦੇ ਹਾਲਾਤ ਹੈ, ਕਿੰਨਾ ਕੁ?
ਅੱਗ ਪਤਾ ਨਹੀਂ ਕਦੋਂ ਦੇ ਲੱਗੀ ਹੈ, ਸਾਨੂੰ ਬਾਰਾਂ ਵੱਜ ਕੇ ਚਾਲੀ ਮਿੰਟ 'ਤੇ ਫੋਨ ਆਇਆ ਸੀ।
ਹੂੰ ਤੇ ਹੁਣ ਕਿੰਨਾ ਕੁ ਕੰਟਰੋਲ ਹੈਗਾ ਇਸ ਟਾਈਮ?
ਕੰਟਰੋਲ ਦਾ ਅਜੇ ਕੁਛ ਵੀ ਨਹੀਂ ਹੋਇਆ ਜੀ, ਦਸ ਪਰਸੈਂਟ ਲਾ ਲਓ ਤੁਸੀਂ।
ਹੂੰ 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 ਤੇ ਕੋਈ ਨੁਕਸਾਨ ਵੀ, ਕੋਈ ਕੋਈ ਅ, ਬੰਦਾ ਤਾਂ ਨਹੀਂ ਜ਼ਖਮੀ ਹੋਇਆ ਕੋਈ ਕਿਸੇ?
ਨਹੀਂ, ਬੰਦਾ ਬੰਦਾ ਨਹੀਂ ਹੋਇਆ ਜੀ।
ਹੂੰ ਕੋਈ ਲਪੇਟ 'ਚ ਤਾਂ ਨਹੀਂ ਆਇਆ?
ਨਹੀਂ ਨਹੀਂ ਨਹੀਂ।
ਕਾਰਨ ਪਤਾ ਲੱਗਿਆ ਕੀ ਕਾਰਨ ਅੱਗ ਲੱਗਣ ਦਾ ਹਜੇ ਫਿਲਹਾਲ?
ਨਹੀਂ ਜੀ, ਨਹੀਂ ਲੱਗਾ।
ਨਹੀਂ ਪਤਾ ਲੱਗਿਆ। ਹੂੰ ਤੇ ਅ, ਉਹ ਕੀ ਕਹਿੰਦੇ ਮ- ਫੈਕਟਰੀ ਮਾਲਕ ਨਾਲ ਗੱਲਬਾਤ ਹੋਈ ਹੈ? ਕੋਈ ਪਤਾ ਲੱਗਿਆ ਵੀ ਕਾ ਕੀ ਹੈ, ਪਰਾਲੀ ਕਿਉਂ ਰੱਖੀ ਗਈ ਸੀ, ਕੀ ਬਣਨਾ ਸੀ, ਕੋਈ ਪਤਾ ਲੱਗਿਆ ਇਹਦਾ?
ਉਹ ਤਾਂ ਕਹਿੰਦੇ ਵੀ ਸਾਡਾ ਕੰਮ ਹੀ ਇਹੀ ਹੈ, ਗੱਤਾ ਬਣਦਾ ਇੱਥੇ।
ਅੱਛਾ, ਪਰਾਲੀ ਤੋਂ ਗੱਤਾ ਬਣਾ ਰਹੇ ਆ।
ਅਤੇ ਇਹ ਕਹਿੰਦੇ ਬੰਦ ਸੀਗੀ ਫੈਕਟਰੀ, ਬਾਕੀ ਰਿਪੇਅਰ ਰਿਪੂਰ ਦਾ ਕੰਮ ਚੱਲਦਾ ਸੀਗਾ, ਉੱਦਾਂ ਫੈਕਟਰੀ ਦਾ ਗੱਤੇ ਦਾ ਕੰਮ ਨਹੀਂ ਸੀਗਾ।
ਹੂੰ ਹੂੰ
ਅਤੇ ਇਹ ਪੁਰਾਣੀ ਪਈ ਹੋਈ ਹੈ ਟਰਾਲੀ, ਆਹ ਪਰਾਲੀ।
ਹੂੰ ਪਰਾਲੀ ਪੁਰਾਣੀ ਪਈ ਹੈ।
ਹਾਂਜੀ।
ਠੀਕ।